ਨੰਨੇ ਇੱਕ ਸਾਡੀ ਫਿਲਮ ਨਹੀਂ ਹੋਣ ਦਿੱਤੀ ਯਾਰ ਇਹਨਾਂ ਨੇ ਚਲੋ ਐ ਨਹੀਂ ਆਉਂ ਕੀ ਕੀ ਦੁੱਖ ਸਣਾਵਾਂ ਤੁਹਾਨੂੰ ਤੇ ਪਹਿਲਾਂ ਮਨ ਸਿਕਾ ਵੀ ਪਹਿਲਾਂ ਫਿਲਮ ਆਜੂਗੀ ਫਿਰ ਹਾਲੀਵੁੱਡ ਯਾਰ ਬੁਣਾ ਕਰਾਂਗੇ ਚਲੋ ਹੁਣ ਫਿਰ ਇੱਕ ਨਵੀਂ ਫਿਲਮ ਸਟਾਰਟ ਕਰਨ ਲੱਗੇ ਜੀ ਮੈਂ ਕਿਹਾ ਵਿੱਚ ਜੇ ਚਾਰ ਪੰਜ ਗਾਣੇ ਪਾਏ ਮੈਂ ਚੱਕ ਦਿੰਦਾ ਲਈ ਲੱਗੇ ਸਰਦਾਰ ਦੀ ਸ਼ੂਟ ਕਰਨ ਮਿੱਤਰਾਂ ਨੂੰ ਟੈਨਸ਼ਨ ਹੈ ਜਮਾਂ ਹੀ ਹੈ ਨੀ ਟੈਨਸ਼ਨ ਪੰਜਾਬ 95 22 ਪੰਜਾਬ 95 ਜਦੋਂ ਹੋਊਗੀ ਰਿਲੀਜ਼ ਉਦੋਂ ਲਾਦਾ ਮਹਾਰਾਜ ਕਿਰਪਾ ਕਰਨਗੇ ਹੋਊਗੀ ਬਿਨਾਂ ਕੱਟ ਤੋਂ ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦਉਂਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹਾਂ ਕਿਉਂਕਿ ਚ ਕੱਟ ਲੱਗੇ ਹੋਏ ਨੇ ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੇ ਆਦਰਵਾਇਜ਼ ਪਹਿਲਾਂ ਲੱਗਣ ਲੱਗੀ ਸੀ ਬਾਹਰ ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਾਊਟ ਕੱਟ ਤਾਂ ਹੀ ਮੈਂ ਉਹਨੂੰ ਪ੍ਰੋਮੋਟ ਵੀ ਕੀਤਾ ਸੀ ਹੁਣ ਵੀ ਮੈਂ ਉਹਨੂੰ ਕਿਹਾ ਬੁਰਾ ਸਮਝੇ ਤੁਸਾਂ ਵਿਦਾਊਟ ਕੱਟ ਫਿਲਮ ਲਾਓਗੇ ਤਾਂ ਮੈਂ ਉਹਦੇ ਨਾਲ ਆ ਜੇ ਤੁਸੀਂ ਕੱਟ ਵੱਟ ਕੇ ਫਿਲਮ ਲਾਓਗੇ ਫਿਰ ਉਹਦਾ ਦੋਪਾ ਹੈ ਹੈ ਨਹੀਂ ਅੱਧਿ ਪਿਛਦੀ ਗੱਲ ਦਿਹਾਉਣਾ ਕੋਈ ਫਾਇਦਾ ਨਹੀਂ ਉਹ ਮਨ ਲਾਉਦਾ ਮਾਰੇ ਕਿਰਪਾ ਕਰਨਗੇ ਕੋਈ ਤਾਂ ਹੱਲ ਬੜੂਗਾ ਪੰਜਾਬ 95 ਕਾਨੂੰਨ ਦੀਸ ਹੋਊਗਾ ਮਾਰੇ ਕਰਨੇ ਦਿੱਤਾ ਜੇ ਰੱਬ ਤੋਂ ਵੱਡਾ ਦੁਨੀਆਂ ਤੇ ਕੋਈ ਹੈ ਨਹੀਂ ਕਰਾਈ ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਭਲਾਣੇ ਤੇ ਪਹੁੰਚ ਆ ਭਲਾਣੇ ਤੱਕ ਤੇਰੀ ਪਹੁੰਚ ਆ ਨਾ ਜੀ ਤੇ ਪਹੁੰਚ ਤਾਂ ਚਲੋ ਸਾਰਿਆਂ ਦੀ ਸਾਰਿਆਂ ਨੂੰ ਕਹਿੰਦੇ ਤਾਂ ਭਾਜਰੋਂ ਬਾੜੇ ਕੋਈ ਜਾਈ ਹੁੰਦੇ ਆ ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ ਫਿਰ ਆਪਾਂ ਉਹਨਾਂ ਦੇ ਨਾਲ